Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਰਾਜੀਵ ਸ਼ਰਮਾ ਲਗਾਤਾਰ ਖਨੌਰੀ ਬਾਰਡਰ ਦੀ ਹਰ ਇੱਕ ਤਸਵੀਰ ਦਿਖਾ ਰਿਹਾ। ਦੇਰ ਰਾਤ ਦਾ ਸਮਾਂ ਹੋ ਚੁੱਕਿਆ ਹੈ, ਕਿਸਾਨ ਵੀਰਾਂ ਵੱਲੋਂ ਲੰਗਰ ਸੇਵਾਵਾਂ ਵਰਤਾਈਆਂ ਜਾ ਰਹੀਆਂ ਨੇ। ਸੋ ਤੁਸੀਂ ਤਸਵੀਰਾਂ ਵਿੱਚ ਦੇਖੋ, ਇਹ ਬਾਪੂ ਜੀ ਬੈਠੇ ਨੇ। ਇਹ ਬਾਪੂ ਜੀ ਕੋਈ ਆਮ ਸ਼ਖਸੀਅਤ ਨਹੀਂ ਹੈਗੇ, ਇੰਟਰਨੈਸ਼ਨਲ ਫੇਮਸ ਨੇ। ਇਹਨਾਂ ਦੀ ਪੋਸਟ ਪਿਛਲੇ ਕਿਸਾਨੀ ਅੰਦੋਲਨ ਦੌਰਾਨ ਵਿਸ਼ਵ ਪੱਧਰੀ ਮਸ਼ਹੂਰ ਜਿਹੜੀ ਸੁਪਰਸਟਾਰ ਹੈ Mia Khalifa ਨੇ ਸ਼ੇਅਰ ਕਰੀ ਸੀ ਇਹਨਾਂ ਦੀ ਫੋਟੋ। ਇਹੋ ਬਾਪੂ ਜੀ ਨੇ। ਅਸੀਂ ਇਹਨਾਂ ਬਾਰੇ ਗੱਲਬਾਤ ਕੀਤੀ, ਜਾਣਨਾ ਚਾਹਿਆ। ਸੋ ਵੀਰਾਂ ਨੇ ਦੱਸਿਆ ਕਿ ਇਹ ਬਾਪੂ ਜੀ ਦੀ ਜਿਹੜੀ ਫੋਟੋ ਹੈ ਇੰਸਟਾਗ੍ਰਾਮ ਤੇ Mia Khalifa ਨੇ ਸ਼ੇਅਰ ਕਰੀ ਹੈ। ਸੋ ਵੀਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ।
ਠੀਕ ਹੈ, ਅਸੀਂ ਸਹੀ ਕਹਿਣਾ ਹੈ ਬਾਪੂ ਜੀ ਦੀ ਜਿਹੜੀ ਪੋਸਟ ਹੈ Mia Khalifa ਨੇ ਸ਼ੇਅਰ ਕਰੀ ਸੀ?
ਜਦੋਂ ਪਿਛਲੀ ਵਾਰੀ ਧਰਨਾ ਸੀ ਦਿੱਲੀ ਜੀ, ਉਦੋਂ ਇਹਨਾਂ ਨੂੰ ਜਦੋਂ ਜੇਲ੍ਹ 'ਚ ਚੱਕਿਆ ਗਿਆ ਸੀ, ਉਦੋਂ ਇਹਨਾਂ ਦੀ ਫੋਟੋ Mia Khalifa ਦੁਆਰਾ ਪੋਸਟ ਕੀਤੀ ਗਈ ਸੀ ਇੰਸਟਾਗ੍ਰਾਮ ਪੇਜ ਤੇ, ਉਹਨਾਂ ਦੇ ਆਪਣੇ ਪਰਸਨਲ ਪੇਜ ਤੋਂ ਹੀ।
ਜੀ, ਠੀਕ ਹੈ।
ਹਾਂਜੀ।
ਸੋ ਉਦੋਂ ਵੀ ਇਸੇ ਜਰਮ ਪੂਰੀ ਜੋਸ਼ ਨਾਲ ਆਏ ਸੀਗੇ ਅੰਦੋਲਨ ਦੌਰਾਨ।
ਹਾਂਜੀ ਹਾਂਜੀ ਹਾਂਜੀ, ਏਦਾਂ ਹੀ। ਹਾਂਜੀ, ਜਿਵੇਂ ਹੁਣ ਜੋਸ਼ ਹੈ ਐਵੇਂ ਹੀ ਜੋਸ਼ ਪਹਿਲਾਂ ਸੀ। ਇਹ ਖਾਸ ਖਨੌਰੀ ਦੇ ਰਹਿਣ ਵਾਲੇ ਨੇ ਜੀ ਆਪਣੇ, ਤੇ ਖਨੌਰੀ ਦਾ ਹੀ ਧਰਨਾ ਲੱਗਿਆ ਹੋਇਆ ਜੀ, ਉਰੇ ਭੰਡਾਰਾ ਲਾਇਆ ਹੋਇਆ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਤੁਸੀਂ ਦੇਖੀ ਜਦੋਂ ਇਹ ਬਾਪੂ ਜੀ ਨੂੰ ਤਾਂ ਪਤਾ ਵੀ ਨਹੀਂ ਹੈਗਾ Mia Khalifa ਕੌਣ ਹੈ।
ਇਹਨਾਂ ਨੂੰ ਹਾਲੇ ਤੱਕ ਪਤਾ ਨਹੀਂ ਵੀ ਕੌਣ ਨੇ Mia Khalifa ਜੀ, ਤੇ ਉਹਨਾਂ ਨੇ ਇਹਨਾਂ ਦੀ ਪਾਈ ਸੀ ਪੋਸਟ ਜੀ।
ਅੱਛਾ, ਤੁਸੀਂ ਦੱਸਿਆ ਫਿਰ ਇਹਨੂੰ ਵੀ ਬਾਪੂ ਜੀ ਤੁਹਾਡੇ ਚਰਚੇ ਐਡੀ ਦੂਰ ਦੂਰ ਤੱਕ ਜਾ ਰਹੇ ਨੇ, ਫਿਰ ਕੀ ਕੀ ਕਹਿੰਦੇ ਬਾਪੂ ਜੀ?
ਹਾਂਜੀ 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 ਹਾਂਜੀ। ਇਹ ਤਾਂ ਕਹਿੰਦੇ ਵੀ ਆਪਾਂ ਨੂੰ ਤਾਂ ਮੰਨ ਲਓ ਧਰਨੇ, ਹਾਂ ਜੀ, ਆਪਾਂ ਨੂੰ ਕੋਈ ਪਤਾ ਨਹੀਂ ਕਿਹਨੇ ਕੀ ਪੋਸਟ ਪਾਈ ਹੈ, ਬਸ ਵੀ ਆਪਾਂ ਤਾਂ ਸੇਵਾ ਨਿਭਾਉਣੀ ਸੀ, ਨਿਭਾਈ ਹੈ ਕਹਿੰਦੇ।
ਪਤਾ ਨਹੀਂ।
ਇਹ ਜੇਲ੍ਹ 'ਚ ਵੀ ਰਹਿ ਕੇ ਆਏ ਨੇ ਉਦੋਂ ਧਰਨੇ ਤੇ ਚੱਕੇ ਗਏ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਹੁਣ ਵੀ ਇਹਨਾਂ ਦੀ ਮਾਰੂਤੀ ਕਾਰ ਉੱਥੇ ਖੜੀ ਆ ਹਾਲੇ ਵੀ ਧਰਨੇ ਤੇ ਹੀ।
ਇਹ ਰਿਟਾਇਰ
ਮੁਖਰਜੀ ਨਗਰ ਖੜੀ ਹੈ।
ਜੀ।
ਹਾਂਜੀ।
ਸੋ ਬਾਪੂ ਜੀ ਦੇਖ ਸਕਦੇ ਹੋ ਭਾਵੁਕ ਹੋ ਰਹੇ ਨੇ। ਬਾਪੂ ਜੀ ਭਾਵੁਕ ਹੋ ਰਹੇ ਹੋ ਤੁਸੀਂ?
ਵੀਰੇ, ਅੱਖਾਂ 'ਚ ਅੱਥਰੂ ਆ ਜਾਂਦੇ ਨੇ ਜਦੋਂ ਪੁਰਾਣੀਆਂ ਯਾਦਾਂ ਯਾਦ ਕਰੀਏ।
ਬਿਲਕੁਲ। ਤੁਸੀਂ ਮਸ਼ਹੂਰ ਹੋ, ਇੰਨੇ ਇੰਨੇ ਮਸ਼ਹੂਰ ਹੋ, Mia Khalifa ਵਰਗੀ ਜਿਹੜੀ ਵਿਸ਼ਵ ਪੱਧਰੀ ਸੁਪਰਸਟਾਰ।
ਮਨਜਿੰਦਰ ਸਿੰਘ ਨਾਲ ਉੱਥੇ ਤਿਹਾੜ ਜੇਲ੍ਹ ਦੇ ਬਾਹਰ ਕੇ ਵਾਧੂ ਮੂਵੀਆਂ ਬਣੀਆਂ ਹੋਈਆਂ ਨੇ।
ਹੂੰ
ਮਨਜਿੰਦਰ ਸਿੰਘ ਸਰਕਾਰ ਸੀਪੀਸੀ ਪ੍ਰਧਾਨ ਦਿੱਲੀ, ਸੰਸਾਰ ਸਿੰਘ ਪ੍ਰਧਾਨ, ਸਾਡਾ ਸਿੱਖਾਂ ਦਾ ਪ੍ਰਧਾਨ ਹੈ।
ਹੂੰ ਰਿਟਾਇਰਡ ਫੌਜੀ ਹੋ ਤੁਸੀਂ?
ਰਿਟਾਇਰ ਫੌਜੀ ਆਰਮੀ 1265 334 H 22299 artillery 41 artillery, ਦੋ ਰੈਜੀਮੈਂਟਾਂ 'ਚ ਨੌਕਰੀ ਕੀਤੀ ਹੈ।
ਕੀ ਬਾਤ ਹੈ ਬਾਪੂ ਜੀ, ਅੱਜ ਵੀ ਉਹੀ ਜੋਸ਼ ਹੈ?
ਵੀਰੇ, ਜਿਹਨੇ ਕੋਈ ਕੁਸ਼ਤੀ ਲੜਨੀ ਹੋਵੇ ਕੁਸ਼ਤੀ ਲੜ ਲੈ, ਜਿਹਨੇ ਭੱਜਣਾ ਹੋਵੇ ਭੱਜ ਕੇ ਦੇਖ ਲਓ।
ਕੀ ਬਾਤ ਹੈ, ਦੇਖ ਸਕਦੇ ਹੋ। ਕਿੰਨੀ ਉਮਰ ਹੈ ਬਾਪੂ ਜੀ?
ਕਿਸੇ ਨੇ ਬਾਕਸਿੰਗ 57 ਹੀ ਹੈ।
ਬਾਪੂ ਜੀ ਕਿੰਨੀ ਉਮਰ ਹੈ? 67 ਸਾਲ ਦੀ ਉਮਰ ਚ ਇਹੀ ਜੋਸ਼।
ਹਾਂਜੀ, ਜਿਹਨੇ ਕੁਸ਼ਤੀ ਲੜਨੀ ਹੋਵੇ, ਦੌੜ ਕਰਨੀ ਹੋਵੇ, ਬਾਕਸਿੰਗ ਲੜਨੀ ਹੋਵੇ, ਅਸੀਂ ਹੁਣ ਵੀ ਤਿਆਰ ਹਾਂ।
ਘਰ ਪਰਿਵਾਰ ਚ ਕੌਣ ਕੌਣ ਹੈ ਬਾਪੂ ਜੀ?
ਮੇਰੀ ਔਰਤ, ਤਿੰਨ ਲੜਕੀਆਂ, ਮੁੰਡੇ ਨੇ ਵਿਆਹ ਨਹੀਂ ਕਰਾਤੀ, 31 ਸਾਲ, ਪਟਵਾਰਖੰਡ ਦਾ ਕੰਟੈਕਟ ਹੈ, ਅਜੇ ਕੱਚੀ ਨੌਕਰੀ ਹੈ।
ਘਰੇ ਦੱਸ ਕੇ ਆਏ ਹੋ ਵੀ ਇੱਥੇ ਆ ਬੈਠਾ ਮੈਂ ਡਟਿਆ ਬਾਰਡਰ ਤੇ?
ਬੱਚੇ ਨੂੰ ਪਤਾ ਹੀ ਪਤਾ, ਕਿਉਂਕਿ 85 28 777 603 ਮੇਰੇ ਮੁੰਡੇ ਦਾ ਨੰਬਰ ਹੈ, ਮੇਰੇ ਖਾਤੇ ਨਾਲ ਅਟੈਚ ਹੈ।
ਜੀ। ਸੋ ਦੇਖ ਸਕਦੇ ਹੋ ਬਾਪੂ ਜੀ ਭਾਵੁਕ ਹੋਏ ਨੇ, ਜੋਸ਼ ਇਹਨਾਂ ਚੋਂ ਉਸੇ ਪ੍ਰਕਾਰ ਦਾ ਹੀ ਬਰਕਰਾਰ ਹੈ। ਪਿਛਲੇ ਕਿਸਾਨੀ ਅੰਦੋਲਨ 'ਚ ਵੀ ਸਰਗਰਮ ਰਹੇ ਨੇ। ਵਿਸ਼ਵ ਪੱਧਰੀ ਜਿਹੜੇ ਸੁਪਰਸਟਾਰ ਹੈਗੀ ਹੈ Mia Khalifa ਨੇ ਇਹਨਾਂ ਦੀ ਪੋਸਟ ਸ਼ੇਅਰ ਕੀਤੀ ਸੀ ਬਾਪੂ ਜੀ।
ਬਰਾੜੀ ਗਰਾਊਂਡ ਜਿਹਦੇ
ਇਹ ਇੰਟਰਨੈਸ਼ਨਲ ਲੈਵਲ ਤੇ ਫੇਮਸ ਬਾਪੂ ਜੀ ਨੇ, ਇਹ ਰਿਟਾਇਰਡ ਫੌਜੀ ਨੇ।
ਟੱਲਰੀ ਦੀ ਫੋਟੋ ਹੈ।
ਸੋ ਦੇਰ ਰਾਤ ਇੱਥੇ ਡਟੇ ਹੋਏ ਨੇ, ਲੰਗਰ ਸੇਵਾਵਾਂ ਵੀ ਵਰਤਾਈਆਂ ਨੇ ਇਹਨਾਂ ਵੱਲੋਂ।